ਇਹ ਪਿੰਨੀ ਮਤੋਂ ਦੱਸੋ ਸਾਡੀ ਦੁਨੀਆ ਕਰਨੀ ਗਾਲ ਕੱਢਦੇ ਤੁਸੀਂ ਹੋਰ ਕੀ ਹੈ ਇਹ ਜ਼ਬਰਦਸਤ ਗੱਲ ਹੈ ਕੀ ਆ ਮੈਂ ਤੁਹਾਨੂੰ ਦੱਸ ਮੈਂ ਨਹੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਣ ਕਰਦਾ ਇਹ ਹੈਲਮਟ ਨਹੀਂ ਪਾਇਆ ਤੁਸੀਂ ਮੈਂ ਚਲਾਣਾ ਯਾਰ ਨਹੀਂ ਨਾ ਪਾ ਲਗਦਾ ਸਰਸੀ ਪ੍ਰਸ਼ਾਸਨ ਉਹ ਕਿ ਪ੍ਰਸ਼ਾਸਨ ਕਿੱਥੇ ਸੁਤਦਾਗਾ ਜੋ ਸਨੈਚਿੰਗ ਹੋਤੀ ਰਹੀ ਹੈ ਕਿਥੇ ਮਰਡਰ ਹੁੰਦਾ ਪਿਆ ਉਹ ਕਿਉਂ ਨਹੀਂ ਪ੍ਰਸ਼ਾਸਨ ਦੇਖਦਾ ਪਿਆਗਾ ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਹੈ ਲੱਗ ਗਿਆ ਉਹਨਾਂ ਦੀ ਡਿਊਟੀ ਹੈ ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਤੁਹਾਨੂੰ ਖੜੇ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾੜਾ ਘਾੜ ਰਹੇ ਹੋ ਨਹੀਂ ਪ੍ਰਸ਼ਾਸਨ ਸੁਤਦਾ ਪਿਆਗਾ ਗੱਲ ਕਰਾਂਗੇ ਅਸੀਂ ਅੰਮ੍ਰਿਤਸਰ ਦੀ ਦੇਖਿਆ ਜਾ ਰਿਹਾ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਪੁਲਜ਼ ਦੇ ਵੱਲੋਂ ਨਾਕੇ ਲਗਾ ਕੇ ਲੋਕਾਂ ਦੀ ਚੈਕਿੰਗਾਂ ਕੀਤੀਆਂ ਜਾਂਦੀਆਂ ਜਾਂ ਫਿਰ ਜਿਹੜੇ ਨਿਯਮਾਂ ਦੀ ਉਲੰਘਣਾ ਕਰਦੇ ਨੇ ਉਹਨਾਂ ਦੇ ਚਲਾਨ ਕਿੱਟੇ ਜਾਂਦੇ ਨੇ ਤੇ ਤੁਸੀਂ ਜਬਰਦਸਤੀ ਤੱਕ ਕਚਾਈ ਕਰ ਰਹੇ ਤੁਸੀਂ ਸਾਰੀ ਦੁਨੀਆ ਸਾਰੀ ਦੁਨੀਆ ਜਾ ਰਹੀ ਹੈ ਤੁਹਾਡੀ ਕਰਨੀ ਮੈਂ ਤੁਹਾਨੂੰ ਦੱਸਾਂ ਸਾਰੀ ਦੁਨੀਆ ਕਰਨੀ ਦੁਨੀਆ ਕੱਢਦੇ ਤੁਸੀਂ ਹੋਰ ਕੀ ਹੈ ਇਹ ਜਬਰਦਸਤੀ ਵਾਲੀ ਗੱਲ ਹੈ ਕੀ ਹੈ ਮੈਂ ਤੁਹਾਨੂੰ ਦੱਸ ਮੈਂ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਹੇਲਾਨ ਕਰਤਾ ਇਹ ਹੈਲਮਟ ਵੀ ਪਾਇਆ ਤੁਸੀਂ ਮੈਂ ਚਹੇਲਾਨਾ ਯਾਰ ਨਹੀਂ ਨਾ ਪਾਓ ਨਾ ਪਾਓ ਸਰ ਲੱਗਦਾ ਤੇਰਾ ਪ੍ਰਸ਼ਾਸਨ ਨੂੰ ਅੱਗੇ ਗਾਲ੍ਹਾਂ ਕੱਢ ਸਕਦੇ ਸੀ ਦੱਸੋ ਜੀ ਦੋ ਜਵਾਬ ਲੱਗਦਾ ਸਰ ਅਸੀਂ ਪ੍ਰਸ਼ਾਸਨ ਹੋ ਗਏ ਪਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜੋ ਸਨੇਚਿੰਗ ਉੱਥੇ ਹੈ ਇੱਥੇ ਮਰਡਰ ਹੁੰਦਾ ਪਿਆ ਉਹ ਕੋਈ ਨਹੀਂ ਪ੍ਰਸ਼ਾਸਨ ਦੇਖਦਾ ਪਿਆਗਾ ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ ਉਹਨਾਂ ਦੀ ਡਿਊਟੀ ਅਲੱਗ ਹੈ ਇਹਨਾਂ ਦੀ ਸਨੇਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਕੋਈ ਨਹੀਂ ਫੜੇ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਨਹੀਂ ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ ਇਹ ਗਾਲਾਂ ਕੱਢ ਸਕਦੇ ਆ ਜੀ ਅਸੀਂ ਹਾਂਜੀ ਗਾਲਾਂ ਕੱਢ ਸਕਦੇ ਆ ਜੀ ਅਸੀਂ ਕੋਈ ਕਿਸੇ ਦੀ ਕੱਢਣ ਦੇਗੇ ਤੁਸੀਂ ਐਸ਼ਾਈ ਕਰਨ ਲਈਏ ਜੇਕਰ ਕੋਈ ਸਰ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ ਮੇਰਾ ਸੇਰਾਗਾ ਮੈਂ ਥੱਲੇ ਦੇ ਦਵਾਂ ਗੱਡੀ ਦੇ ਫਿਰ ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਣ ਲਈ ਜੇ ਸਰ ਹੈਲਮਟ ਪਾਣ ਲਈ ਕਹਿਤਾ ਤੁਸੀਂ ਕਹਿ ਰਹੇ ਹੋ ਮੈਂ ਸੇਫ ਗੱਡੀ ਥੱਲੇ ਦੇ ਦਾਂਗਾ ਜੀ ਬਿਲਕੁਲ ਕਹਿ ਰਹੇ ਆ ਮੈਂ ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਕੋਈ ਗਾਲਾ ਕੱਢ ਰਹੇ ਹੋ ਕੀ ਚੀਜ਼ ਦੀ ਸਹੂਲਤ ਦੇ ਰਿਹਾ ਸਾਨੂੰ ਕੀ ਚੀਜ਼ ਦੀ ਸਹੂਲਤ ਦੇ ਰਿਹਾਗਾ ਕਮਨ ਜੀ ਕਾਹਦਾ ਚਲਾਨ ਕੱਟਿਆ ਜੀ ਤੁਸੀਂ ਹੈਲਮਟ ਦਾ ਜੀ ਜੀ ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਰਿਕਾਰਡ ਹੈਗੇ ਆ ਜੀ ਮਿਸਮੇਵ ਦਾ ਨਾਲ ਪਾ ਇਹ ਜਬਰਦਸਤੀ ਤੱਕ ਕਚਾਈ ਕਰ ਰਹੇ ਤੁਸੀਂ ਸਾਰੀ ਦੁਨੀਆ ਸਾਰੀ ਦੁਨੀਆ ਜਾ ਰਹੀ ਹੈ ਮੱਡੀ ਕੋਈ ਨਹੀਂ ਮੈਂ ਤੁਹਾਨੂੰ ਦੱਸਾਂ ਸਾਰੀ ਦੁਨੀਆ ਕੋਈ ਨਹੀਂ ਨਾ ਤੁਹਾਨੂੰ ਕੱਢਣ ਦੇ ਆ ਕੱਢਣ ਦੇ ਤੁਸੀਂ ਹੋਰ ਕੀ ਹੈ ਇਹ ਜਬਰਦਸਤੀ ਵਾਲੀ ਗੱਲ ਹੈਗੀ ਆ ਮੈਂ ਤੁਹਾਨੂੰ ਦੱਸ ਨਹੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਹੇ ਆਲਾਨ ਕਰਤਾ ਇਹ ਹੈਲਮਟ ਵੀ ਪਾਇਆ ਤੁਸੀਂ ਮੈਂ ਨਹੀਂ ਪਾਉਣਾ ਯਾਰ ਨਹੀਂ ਨਾ ਪਾਓ ਨਾ ਪਾਓ ਸਰ ਲੱਗਦਾ ਤੇਰਾ ਪ੍ਰਸ਼ਾਸਨ ਨੂੰ ਅੱਗੇ ਗਾਲ੍ਹਾਂ ਕੱਢ ਸਕਦੇ ਸੀ ਦੱਸੋ ਜੀ ਦੋ ਜਵਾਬ ਲੱਗਦਾ ਸਰ ਅਸੀਂ ਪ੍ਰਸ਼ਾਸਨ ਹੋ ਗਏ ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜੋ ਸਨੇਚਿੰਗ ਨੂੰ ਦੇ ਹੈ ਇੱਥੇ ਮਟਰ ਹੁੰਦਾ ਪਿਆ ਉਹ ਕੋਈ ਪ੍ਰਸ਼ਾਸਨ ਦੇਖਦਾ ਪਿਆਗਾ ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ ਉਹਨਾਂ ਦੀ ਡਿਊਟੀ ਅਲੱਗ ਹੈ ਇਹਨਾਂ ਦੀ ਸਨੇਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਕੋਈ ਨਹੀਂ ਫੜੇ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾ ਕੱਢ ਰਹੇ ਹੋ ਨਹੀਂ ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ ਇਹ ਗਾਲਾ ਕੱਢ ਸਕਦੇ ਆ ਜੀ ਅਸੀਂ ਹਾਂਜੀ ਗਾਲਾ ਕੱਢ ਸਕਦੇ ਆ ਜੀ ਅਸੀਂ ਕੋਈ ਕਿਸੇ ਦੀ ਕੱਢਣ ਦੇਗੇ ਤੁਸੀਂ ਕੈਸ਼ਾਈ ਕਰਨ ਲਈ ਹੈ ਜੇਕਰ ਕੋਈ ਸਰ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ ਮੇਰਾ ਫੇਰ ਹੈਗਾ ਮੈਂ ਥੱਲੇ ਦੇ ਦਵਾਂ ਗੱਡੀ ਦੇ ਸਰ ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਣ ਲਈ ਜੇ ਸਰ ਹੈਲਮਟ ਪਾਣ ਲਈ ਕਹਿਤਾ ਤੁਸੀਂ ਕਹਿ ਰਹੇ ਹੋ ਮੈਂ ਸੇਫ ਗੱਡੀ ਥੱਲੇ ਦੇ ਦਾਂਗਾ ਜੀ ਬਿਲਕੁਲ ਕਹਿ ਰਹੇ ਆ ਮੈਂ ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾ ਕੱਢ ਰਹੇ ਹੋ ਕੀ ਚੀਜ਼ ਦੀ ਸਹੂਲਤ ਦੇ ਰਿਹਾ ਸਾਨੂੰ ਕੀ ਚੀਜ਼ ਦੀ ਸਹੂਲਤ ਦੇ ਰਿਹਾਗਾ ਕਮਨ ਜੀ ਕਾਰ ਦਾ ਚਲਾਨ ਕੱਟਿਆ ਜੀ ਤੁਸੀਂ ਹੈਲਮਟ ਦਾ ਜੀ ਜੀ ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਰਿਕਾਰਡ ਹੈਗੇ ਆ ਜੀ ਮਿਸਮੇਵ ਦਾ ਨਾਲ ਪਾਉਂਦੇ ਨੇ ਤਾਂ ਇਸ ਦੌਰਾਨ ਕਈ ਵਾਰ ਤਕਰਾਰਬਾਜ਼ੀ ਹੋ ਜਾਂਦੀ ਹੈ ਤਾਂ ਤਾਂ ਜੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਜਦੋਂ ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਦਾ ਚਲਾਨ ਕਟਿਆ ਜਾ ਰਿਹਾ ਸੀ ਕਿ ਕਿਉਂ ਐਕਟਿਵਾ ਤੇ ਸਵਾਲ ਸੀ ਪਰ ਹੈਲਮਟ ਨਹੀਂ ਪਾਇਆ ਸੀ ਤਾਂ ਇਸ ਦੌਰਾਨ ਉਹ ਵਿਅਕਤੀ ਜਿਹੜਾ ਪੁਲਿਸ ਨਾਲ ਬਹਿਸ ਦਾ ਨਜ਼ਰ ਆਇਆ ਜਿਸ ਤੋਂ ਬਾਅਦ ਕਾਫੀ ਤਕਰਾਰ ਹੋਈ ਅਤੇ ਇਥੋਂ ਤੱਕ ਕਿ ਉਸ ਵਿਅਕਤੀ ਨੇ ਪੁਲਸ ਨੂੰ ਗਾਲ੍ਹਾਂ ਵੀ ਕੱਢੀਆਂ ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਤਾਂ ਦੇਖਿਆ ਜਾ ਰਿਹਾ ਕਿ ਲਗਾਤਾਰ ਜਿਹੜੇ ਕਿ ਅਜਿਹੇ ਵੀਡੀਓ ਪਹਿਲਾਂ ਵੀ ਕਈ ਵਾਰ ਸਾਹਮਣੇ ਆ ਚੁੱਕੇ ਨੇ ਜਿੱਥੇ ਕਿ ਤਕਰਾਰਬਾਜ਼ੀ ਹੋਈ ਹੋਵੇ ਫਿਰ ਆ ਰਿਪੋਰਟ ਹਰਪ ਪੰਜਾਬ ਟੀਵੀ